ਹਾਂਜੀ, ਮਿਲੇ ਆ ਜੀ, ਮਿਲੇ ਆ।
ਤੇ ਕੀ ਗੱਲਬਾਤ ਹੋਈ?
ਇਹੋ ਗੱਲਬਾਤ ਹੋਈ, ਅਸੀਂ ਰਾਹੁਲ ਜੀ ਨੂੰ ਇਹੋ ਕਿਹਾ ਵਾ ਕਿ ਜਿਹੜਾ ਸਾਡੇ ਪਿੰਡ ਦਾ ਜਿਹੜੀ ਇਹ ਜ਼ਮੀਨ ਢਾਹ ਰਿਹਾ ਇਹ ਦਰਿਆ, ਤੇ ਪਿੰਡ ਨੂੰ ਆਉਣ ਵਾਲੇ ਸਮੇਂ 'ਚ ਖਤਰਾ ਵਾ, ਵਾਹਵਾ 50 ਏਕੜ ਦੇ ਕਰੀਬ ਢਾਹਤੀ ਆ। ਤੇ ਜਿਹੜਾ ਇਹਨੂੰ ਦਰਿਆ ਨੂੰ ਪੱਕਾ ਕੀਤਾ ਜਾਏ, ਜਿੱਥੇ ਪਹਿਲਾਂ ਵਗਦਾ ਵਾ ਉੱਥੇ ਹੀ ਉਹਨੂੰ ਬੰਨ੍ਹ ਕੇ ਤੇ ਇਹਨੂੰ ਜਿਹੜਾ ਵਾ ਮਜ਼ਬੂਤ ਕੀਤਾ ਜਾਏ। ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਏ ਕਿ ਅਸੀਂ ਜਿਹੜਾ ਵਾ ਇਹ ਮੁੱਦਾ ਉਠਾਵਾਂਗੇ।
ਤੁਹਾਡਾ ਜਿਹੜਾ ਪਿੰਡ ਬਿਲਕੁਲ ਦਰਿਆ ਦੇ ਕੰਢੇ ਤੇ ਆ, ਇਸ ਵੇਲੇ ਹੁਣ ਪਾਣੀ ਜਿੱਦਾਂ ਘਟ ਰਿਹਾ, ਦਿੱਕਤਾਂ ਕੀ ਅਸੀਂ ਦੇਖ ਰਹੇ ਹਾਂ? ਰੇਤ ਮਿੱਟੀ ਜਿਹੜੀ ਆ ਕਈ ਕਈ ਫੁੱਟ ਖੇਤਾਂ ਜਾ ਚੁੱਕੀ।
ਹਾਂਜੀ, ਇਹ ਜਿਹੜਾ ਹੁਣ ਪਾਣੀ ਤੇ ਘਟ ਗਿਆ, ਪਰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਪਿੱਛੇ ਜਿਸ ਤਰ੍ਹਾਂ ਮੰਨ ਲਓ ਹੋਰਨਾਂ ਪਿੰਡਾਂ ਦਾ ਵੀ ਨੁਕਸਾਨ ਹੋਇਆ ਵਾ, ਪਰ ਉਹਨਾਂ ਨੇ ਇਹ ਉਹ ਕੀ ਆ ਕਣਕਾਂ ਬੀਜੀਆਂ ਜਾਣੀਆਂ। ਸਾਡਾ ਕੀ ਆ, ਸਾਡਾ ਬਹੁਤ ਵੱਡਾ ਨੁਕਸਾਨ ਸਭ ਤੋਂ ਜ਼ਿਆਦਾ ਸਾਡਾ ਹੋਇਆ ਵਾ ਕਿ ਤੁਸੀਂ ਵੇਖ ਰਹੇ ਹੋ ਜਿੱਦਾਂ ਰੇਤ ਮਿੱਟੀ ਚੜ ਗਈ ਆ, ਰੇਤ ਜ਼ਿਆਦਾ ਚੜ ਗਈ ਆ, ਉਹ ਉੱਥੇ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਸਾਡੀ ਕਣਕ ਵੀ ਨਹੀਂ ਬੀਜੀ ਜਾਣੀ, ਕਿਉਂਕਿ ਉਹ ਜਿੱਦਾਂ
ਜਿੱਦਾਂ ਪੰਜਾਬ ਸਰਕਾਰ ਨੇ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਉਹਦਾ ਕੋਈ ਫਾਇਦਾ ਹੋਏਗਾ? ਕਿਉਂਕਿ ਕਿਸਾਨਾਂ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਨਾ ਇਹ ਰੇਤ ਹੈ ਨਾ ਮਿੱਟੀ ਹੈ।
ਅਸਲ 'ਚ ਉਹ ਮਾਨ ਸਾਹਿਬ ਨੇ ਜਿਹੜਾ ਜੋ ਵੀ ਕਿਹਾ ਉਹ ਐਵੇਂ ਝੂਠ ਆ ਬਿਲਕੁਲ। ਤੁਸੀਂ ਵੇਖ ਰਹੇ ਜੇ ਮੌਕੇ ਤੇ, ਪਹਿਲੀ ਗੱਲ ਤੇ ਆ 2 ਮਹੀਨੇ ਜਿਹੜੀ ਆ ਉਹ ਸੁੱਕਣਾ ਨਹੀਂ, ਰਸਤਾ ਨਹੀਂ ਸੁੱਕਣਾ। ਉੱਥੇ ਦਲਦਲ ਆ, ਖੋਬਾ ਵਾ, ਜਿਹੜੀਆਂ ਨਾ ਕੋਈ ਬੰਦਾ ਪੈਰੀ ਚੱਲ ਕੇ ਨਹੀਂ ਚੱਲ ਸਕਦਾ ਉੱਥੇ, ਸੰਦ ਟਰਾਲੀਆਂ, ਟਰੈਕਟਰ, ਗੱਡੀਆਂ ਕਿੱਦਾਂ ਚੱਲ ਜਾਣਗੀਆਂ, ਰੇਤ ਕਿੱਦਾਂ ਨਿਕਲ ਜੇਗੀ। ਇਹ ਐਵੇਂ ਝੂਠੇ ਖੋਖਲੇ ਇਹਨਾਂ ਦੇ ਦਾਅਵੇ ਨੇ। ਸਾਨੂੰ ਘੱਟ ਤੋਂ ਘੱਟ ਜੇ ਉਹਨਾਂ ਸਮਾਂ ਦੇਣਾ ਏ ਤੇ 1 ਸਾਲ ਦਾ ਦੇਣ, ਜਿਹੜੀ ਗੱਲ ਆ। ਤੇ ਜੇ ਉਹ ਆਖਣ ਵੀ ਮਹੀਨੇ 'ਚ ਅਸੀਂ ਰੇਤ ਕੱਢ ਲਓ, ਮਹੀਨੇ 'ਚ ਤੇ ਅਸੀਂ ਉੱਥੇ ਪੈਦਲ ਹੀ
ਯਾਨੀ ਕਿ ਕਿਸਾਨ ਨੂੰ ਹਾਲੇ ਪੈਰਾਂ ਤੇ ਖੜਾ ਹੋਣ ਦੇ ਲਈ ਘੱਟੋ ਘੱਟ 1 ਸਾਲ ਲੱਗੂਗਾ।
1 ਸਾਲ ਲੱਗੂਗਾ ਜਿਹੜੀ ਗੱਲ ਆ। ਬਾਕੀ ਕਣਕ ਜੀ ਜਿਹੜੀ ਬਿਜਾਈ ਆ ਉਹ ਸਾਡੀ ਨਹੀਂ ਹੋਣੀ, ਕਿਉਂਕਿ ਰੇਤ ਜ਼ਿਆਦਾ ਪੈ ਗਈ ਆ, ਕਣਕ ਉੱਥੇ ਹੋਣੀ ਨੀ ਗੀ। ਤੇ ਐਵੇਂ ਝੂਠੇ ਇਹਨਾਂ ਦੇ ਦਾਅਵੇ ਨੇ, ਖੋਖਲੇ ਦਾਅਵੇ ਨੇ।
ਤਾਂ ਬਿਲਕੁਲ ਇਹ ਉਹ ਕਿਸਾਨ ਨੇ ਜਿਨ੍ਹਾਂ ਵੱਲੋਂ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਹਾਂਜੀ, ਮਿਲੇ ਆ ਜੀ, ਮਿਲੇ ਆ।
ਤੇ ਕੀ ਗੱਲਬਾਤ ਹੋਈ?
ਇਹੋ ਗੱਲਬਾਤ ਹੋਈ, ਅਸੀਂ ਰਾਹੁਲ ਜੀ ਨੂੰ ਇਹੋ ਕਿਹਾ ਵਾ ਕਿ ਜਿਹੜਾ ਸਾਡੇ ਪਿੰਡ ਦਾ ਜਿਹੜੀ ਇਹ ਜ਼ਮੀਨ ਢਾਹ ਰਿਹਾ ਇਹ ਦਰਿਆ, ਤੇ ਪਿੰਡ ਨੂੰ ਆਉਣ ਵਾਲੇ ਸਮੇਂ 'ਚ ਖਤਰਾ ਵਾ, ਵਾਹਵਾ 50 ਏਕੜ ਦੇ ਕਰੀਬ ਢਾਹਤੀ ਆ। ਤੇ ਜਿਹੜਾ ਇਹਨੂੰ ਦਰਿਆ ਨੂੰ ਪੱਕਾ ਕੀਤਾ ਜਾਏ, ਜਿੱਥੇ ਪਹਿਲਾਂ ਵਗਦਾ ਵਾ ਉੱਥੇ ਹੀ ਉਹਨੂੰ ਬੰਨ੍ਹ ਕੇ ਤੇ ਇਹਨੂੰ ਜਿਹੜਾ ਵਾ ਮਜ਼ਬੂਤ ਕੀਤਾ ਜਾਏ। ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਏ ਕਿ ਅਸੀਂ ਜਿਹੜਾ ਵਾ ਇਹ ਮੁੱਦਾ ਉਠਾਵਾਂਗੇ।
ਤੁਹਾਡਾ ਜਿਹੜਾ ਪਿੰਡ ਬਿਲਕੁਲ ਦਰਿਆ ਦੇ ਕੰਢੇ ਤੇ ਆ, ਇਸ ਵੇਲੇ ਹੁਣ ਪਾਣੀ ਜਿੱਦਾਂ ਘਟ ਰਿਹਾ, ਦਿੱਕਤਾਂ ਕੀ ਅਸੀਂ ਦੇਖ ਰਹੇ ਹਾਂ? ਰੇਤ ਮਿੱਟੀ ਜਿਹੜੀ ਆ ਕਈ ਕਈ ਫੁੱਟ ਖੇਤਾਂ ਜਾ ਚੁੱਕੀ।
ਹਾਂਜੀ, ਇਹ ਜਿਹੜਾ ਹੁਣ ਪਾਣੀ ਤੇ ਘਟ ਗਿਆ, ਪਰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਪਿੱਛੇ ਜਿਸ ਤਰ੍ਹਾਂ ਮੰਨ ਲਓ ਹੋਰਨਾਂ ਪਿੰਡਾਂ ਦਾ ਵੀ ਨੁਕਸਾਨ ਹੋਇਆ ਵਾ, ਪਰ ਉਹਨਾਂ ਨੇ ਇਹ ਉਹ ਕੀ ਆ ਕਣਕਾਂ ਬੀਜੀਆਂ ਜਾਣੀਆਂ। ਸਾਡਾ ਕੀ ਆ, ਸਾਡਾ ਬਹੁਤ ਵੱਡਾ ਨੁਕਸਾਨ ਸਭ ਤੋਂ ਜ਼ਿਆਦਾ ਸਾਡਾ ਹੋਇਆ ਵਾ ਕਿ ਤੁਸੀਂ ਵੇਖ ਰਹੇ ਹੋ ਜਿੱਦਾਂ ਰੇਤ ਮਿੱਟੀ ਚੜ ਗਈ ਆ, ਰੇਤ ਜ਼ਿਆਦਾ ਚੜ ਗਈ ਆ, ਉਹ ਉੱਥੇ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਸਾਡੀ ਕਣਕ ਵੀ ਨਹੀਂ ਬੀਜੀ ਜਾਣੀ, ਕਿਉਂਕਿ ਉਹ
ਜਿੱਦਾਂ ਪੰਜਾਬ ਸਰਕਾਰ ਨੇ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਉਹਦਾ ਕੋਈ ਫਾਇਦਾ ਹੋਏਗਾ? ਕਿਉਂਕਿ ਕਿਸਾਨਾਂ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਨਾ ਇਹ ਰੇਤ ਹੈ ਨਾ ਮਿੱਟੀ ਹੈ।
ਅਸਲ 'ਚ ਉਹ ਮਾਨ ਸਾਹਿਬ ਨੇ ਜਿਹੜਾ ਜੋ ਵੀ ਕਿਹਾ ਉਹ ਐਵੇਂ ਝੂਠ ਆ ਬਿਲਕੁਲ। ਤੁਸੀਂ ਵੇਖ ਰਹੇ ਜੇ ਮੌਕੇ ਤੇ, ਪਹਿਲੀ ਗੱਲ ਤੇ ਆ 2 ਮਹੀਨੇ ਜਿਹੜੀ ਆ ਉਹ ਸੁੱਕਣਾ ਨਹੀਂ, ਰਸਤਾ ਨਹੀਂ ਸੁੱਕਣਾ। ਉਥੇ ਦਲਦਲ ਆ, ਖੋਬਾ ਵਾ, ਜਿਹੜੀਆਂ ਨਾ ਕੋਈ ਬੰਦਾ ਪੈਰੀ ਚੱਲ ਕੇ ਨਹੀਂ ਚੱਲ ਸਕਦਾ ਉੱਥੇ, ਸੰਦ, ਟਰਾਲੀਆਂ, ਟਰੈਕਟਰ, ਗੱਡੀਆਂ ਕਿੱਦਾਂ ਚੱਲ ਜਾਣਗੀਆਂ, ਰੇਤ ਕਿੱਦਾਂ ਨਿਕਲ ਜੇਗੀ? ਇਹ ਐਵੇਂ ਝੂਠੇ ਖੋਖਲੇ ਇਹਨਾਂ ਦੇ ਦਾਅਵੇ ਨੇ। ਸਾਨੂੰ ਘੱਟ ਤੋਂ ਘੱਟ ਜੇ ਉਹਨਾਂ ਸਮਾਂ ਦੇਣਾ ਏ ਤੇ 1 ਸਾਲ ਦਾ ਦੇਣ, ਜਿਹੜੀ ਗੱਲ ਆ। ਤੇ ਜੇ ਉਹ ਆਖਣ ਵੀ ਮਹੀਨੇ 'ਚ ਅਸੀਂ ਰੇਤ ਕੱਢ ਲਓ, ਮਹੀਨੇ 'ਚ ਤੇ ਅਸੀਂ ਉੱਥੇ ਪੈਦਲ ਹੀ
ਯਾਨੀ ਕਿ ਕਿਸਾਨ ਨੂੰ ਹਾਲੇ ਪੈਰਾਂ ਤੇ ਖੜਾ ਹੋਣ ਦੇ ਲਈ ਘੱਟੋ ਘੱਟ 1 ਸਾਲ ਲੱਗੂਗਾ।
ਇੱਕ ਸਾਲ ਲੱਗੂਗਾ ਜਿਹੜੀ ਗੱਲ ਆ। ਬਾਕੀ ਕਣਕ ਜੀ ਜਿਹੜੀ ਬਿਜਾਈ ਆ ਉਹ ਸਾਡੀ ਨਹੀਂ ਹੋਣੀ, ਕਿਉਂਕਿ ਰੇਤ ਜ਼ਿਆਦਾ ਪੈ ਗਈ ਆ, ਕਣਕ ਉੱਥੇ ਹੋਣੀ ਨਹੀਂਗੀ। ਤੇ ਐਵੇਂ ਝੂਠੇ ਇਹਨਾਂ ਦੇ ਦਾਅਵੇ ਨੇ, ਖੋਖਲੇ ਦਾਅਵੇ ਨੇ।
ਤਾਂ ਬਿਲਕੁਲ ਇਹ ਉਹ ਕਿਸਾਨ ਨੇ ਜਿਨ੍ਹਾਂ ਵੱਲੋਂ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ ਗੁਰਚੱਕ ਪਿੰਡ ਦੀਆਂ ਨੇ, ਜਿੱਥੇ।